ਪੰਜਾਬ ਦਾ ਧਰਤੀ ਹੇਠਲਾ ਪਾਣੀ ਇੱਕ ਚਿੰਤਾਜਨਕ ਵਿਸ਼ਾ ਬਣ ਰਿਹਾ ਹੈ। ਸੀ ਜੀ ਡਬਲਿਊ ਬੀ ਦੀ ਇੱਕ ਰਿਪੋਰਟ ਅਨੁਸਾਰ ਦੋ ਹਜ਼ਾਰ ਉਨਤਾਲੀ ਤੱਕ ਪੰਜਾਬ ਦੇ ਧਰਤੀ ਹੇਠਲੇ ਪਾਣੀ ਦਾ ਪੱਧਰ ਹਜ਼ਾਰ ਫੁੱਟ ਤੱਕ ਡਿੱਗ ਜਾਏਗਾ, ਜਿੱਥੇ ਇਹ ਪੱਧਰ ਦੇ ਘਟਣ ਪਿੱਛੇ ਦਾ ਕਾਰਨ ਕਿਸਾਨਾਂ ਦੇ ਸਿੰਚਾਈ ਦੇ ਤਰੀਕਿਆਂ ਨੂੰ ਠਹਿਰਾਇਆ ਜਾਂਦਾ ਹੈ ਤੇ ਇਸ ਦੇ ਨਾਲ ਇਸ ਬਾਰੇ ਹੱਲ ਕੱਢਣ ਦੀ ਵੀ ਲੋੜ ਹੈ। ਤੇ ਐਸੀ ਹੀ ਤੀਬਰ ਸਥਿਤੀ ਦੇ ਵਿੱਚ ਹੁਸ਼ਿਆਰਪੁਰ ਦੇ ਇੱਕ ਕਿਸਾਨ ਉਮੀਦ ਦੀ ਕਿਰਨ ਬਣ ਕੇ ਉੱਭਰੇ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਫਿਰੋਜ਼ ਰੌਲੀਆਂ ਦੇ ਰਹਿਣ ਵਾਲੇ ਜਸਬੀਰ ਸਿੰਘ ਨੇ ਸਿੰਚਾਈ ਅਤੇ ਜ਼ਮੀਨੀ ਪਾਣੀ ਨੂੰ ਬਚਾਉਣ ਲਈ ਨਵੀਆਂ ਤਕਨੀਕਾਂ ਅਪਣਾਈਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਆਉਣ ਵਾਲੀ ਪੀੜ੍ਹੀ ਬਚਾਉਣੀ ਹੈ ਤਾਂ ਪਾਣੀ ਬਚਾਉਣਾ ਪਏਗਾ, ਪਾਣੀ ਨਾਲ ਹੀ ਜੀਵਨ ਹੈ। ਜਸਬੀਰ ਸਿੰਘ ਆਪਣੇ ਖੇਤਾਂ ਵਿੱਚ ਰੇਨ ਗਨ ਤਕਨੀਕ ਦੀ ਵਰਤੋਂ ਨਾਲ ਸਿੰਚਾਈ ਕਰਦੇ ਹਨ। ਰੇਨ ਗਨ ਤਕਨੀਕ ਨੂੰ ਪੰਜਾਬੀ ਵਿੱਚ ਫੁਹਾਰਾ ਤਕਨੀਕ ਕਹਿੰਦੇ ਹਨ। ਇਸ ਵਿੱਚ ਫੁਹਾਰਿਆਂ ਰਾਹੀਂ ਖੇਤ ਵਿੱਚ ਮੀਂਹ ਵਾਂਗ ਪਾਣੀ ਵਰਸਾਇਆ ਜਾਂਦਾ ਹੈ। ਇਸ ਤਕਨੀਕ ਵਿੱਚ ਪਾਈਪਾਂ ਰਾਹੀਂ ਖੇਤਾਂ ਨੂੰ ਪਾਣੀ ਲਾਇਆ ਜਾਂਦਾ ਹੈ। ਇਸ ਤਕਨੀਕ ਨਾਲ ਕਿਸਾਨ ਘੱਟ ਪੈਸੇ ਖਰਚ ਕਰਕੇ ਵੱਧ ਮਾਤਰਾ ਵਿੱਚ ਜ਼ਮੀਨੀ ਪਾਣੀ ਬਚਾ ਸਕਦੇ ਹਨ। ਜਸਬੀਰ ਸਿੰਘ ਦੋ ਪਾਈਪਾਂ ਦੀ ਵਰਤੋਂ ਨਾਲ ਇਸ ਤਕਨੀਕ ਰਾਹੀਂ ਬਾਰਾਂ ਏਕੜ ਜ਼ਮੀਨ ਵਿੱਚ ਖੇਤੀ ਕਰਦੇ ਹਨ। ਇੱਕ ਥਾਂ ਉੱਤੇ ਪਾਣੀ ਲੱਗਣ ਤੋਂ ਬਾਅਦ ਉਹ ਰੇਨ ਗਨ ਅਗਲੇ ਸਥਾਨ ਤੇ ਲੈ ਜਾਂਦੇ ਹਨ। ਰੇਨ ਗਨ ਤਕਨੀਕ ਨਾਲ ਫਸਲ ਉੱਪਰ ਪਾਣੀ ਇੱਕਸਾਰ ਛਿੜਕਿਆ ਜਾਂਦਾ ਹੈ, ਜਿਸ ਕਰਕੇ ਫਲੱਡ ਸਿਸਟਮ ਸਿੰਚਾਈ ਦੇ ਮੁਕਾਬਲਤਨ ਪਾਣੀ ਘੱਟ ਵੇਸਟ ਹੁੰਦਾ ਹੈ। ਜਸਬੀਰ ਸਿੰਘ ਕਹਿੰਦੇ ਨੇ ਕਿ ਰੇਨ ਗਨ ਨਾਲ ਪਝੱਤਰ ਫੀਸਦੀ ਪਾਣੀ ਘੱਟ ਲੱਗਦਾ ਹੈ। ਜਸਬੀਰ ਸਿੰਘ ਜੀ ਦੇ ਇਨ੍ਹਾਂ ਉਪਰਾਲਿਆਂ ਕਰਕੇ ਉਹਨਾਂ ਨੂੰ ਹਾਲ ਹੀ ਦੇ ਵਿੱਚ ਹੋਏ ਕਿਸਾਨ ਮੇਲੇ ਦੌਰਾਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸਨਮਾਨਿਤ ਵੀ ਕੀਤਾ। ਜਸਬੀਰ ਸਿੰਘ ਜੀ ਕਹਿੰਦੇ ਹਨ ਕਿ ਪਾਣੀ ਲਗਾਤਾਰ ਹੇਠਾਂ ਜਾ ਰਿਹਾ ਹੈ ਤੇ ਸਾਨੂੰ ਪਾਣੀ ਬਚਾਉਣਾ ਪਏਗਾ, ਨਹੀਂ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਤੇ ਸਾਡੇ ਬੱਚਿਆਂ ਲਈ ਬਹੁਤ ਮਾੜਾ ਹੋਵੇਗਾ।